ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਜਿੰਨੇ ਵੀ ਤੁਸੀਂ ਸਾਈਂ ਜੀ ਨੂੰ ਪਿਆਰ ਕਰਨ ਵਾਲੇ ਹੋ, ਤੁਹਾਡੇ ਸਾਰਿਆਂ ਦੇ ਲਈ ਇਹ ਵੀਡੀਓ ਬਹੁਤ ਜ਼ਰੂਰੀ ਆ, ਜਿੰਨੇ ਵੀ ਸਾਈਂ ਜੀ ਨੂੰ ਪਿਆਰ ਕਰਦੇ ਨੇ। ਛੱਬੀ ਸਤੰਬਰ ਦਿਨ ਵੀਰਵਾਰ ਨੂੰ ਸਾਈਂ ਲਾਡੀ ਸ਼ਾਹ ਸਰਕਾਰ ਦਾ ਜਨਮ ਦਿਨ ਆ, ਆਪਾਂ ਸਾਰੇ ਜਾਣਦੇ ਆ। ਤੇ ਮੈਨੂੰ ਪਤਾ ਕਿ ਤੁਹਾਨੂੰ ਸਾਰਿਆਂ ਨੂੰ ਚਾਅ ਵੀ ਆ ਕਿ ਅਸੀਂ nakodar darbar ਸਾਈਂ ਜੀ ਦੇ ਕੋਲੇ ਕੇਕ ਲੈ ਕੇ ਜਾਈਏ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਪਰ ਮੇਰੇ ਵੱਲੋਂ ਇੱਕ ਜ਼ਰੂਰੀ ਬੇਨਤੀ ਆ ਕਿ ਜਿੰਨੇ ਵੀ ਤੁਸੀਂ ਲੋਕ ਸਾਈਂ ਜੀ ਨੂੰ ਪਿਆਰ ਕਰਨ ਵਾਲੇ ਦਰਬਾਰ ਕੇਕ ਲੈ ਕੇ ਜਾਓਗੇ, ਕੇਕ ਦੇ ਉੱਤੇ ਸਾਈਂ ਲਾਡੀ ਸ਼ਾਹ ਸਰਕਾਰ ਦਾ ਜਾਂ ਬਾਬਾ ਮੁਰਾਦ ਸ਼ਾਹ ਸਰਕਾਰ ਦਾ ਨਾਮ ਨਾ ਲਿਖਿਆ ਹੋਵੇ ਤੇ ਨਾ ਹੀ ਲਿਖਵਾਇਓ, ਕਿਉਂਕਿ ਸਾਈਂ ਜੀ ਦਾ ਨਾਮ ਲਿਖਿਆ ਹੋਊਗਾ ਤਾਂ ਉਹਨੂੰ ਆਪਾਂ ਕੱਟਾਂਗੇ, ਉਹ ਵਧੀਆ ਨਹੀਂ ਲੱਗਣੀ ਗੱਲ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਜਿੰਨੇ ਵੀ ਤੁਸੀਂ ਕੇਕ ਲੈ ਕੇ ਜਾਓ, ਉਹ ਕੇਕ ਬਿਲਕੁਲ ਪਲੇਨ ਸਿੰਪਲ ਕੇਕ ਹੋਣ ਬਿਨਾਂ ਨਾਮ ਤੋਂ। ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਦੇ ਕੋਲੇ ਪਹੁੰਚ ਜਾਵੇ। ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।